ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ। ਸਵਾਗਤ ਹੈ ਸਾਡੇ ਜੋਸ਼ੀ ਚੈਨਲ ਆਉਣ ਤੇ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀਆਂ ਕਲਾਂ 'ਚ ਹੀ ਰਹੋ। ਤੇ ਲਓ, ਅੱਜ ਮੈਂ ਤੁਹਾਨੂੰ ਇੱਕ ਲੋਕ ਗਾਥਾ ਸੁਣਾਉਣ ਲੱਗੀ ਹਾਂ। ਤੇ ਪਹਿਲਾਂ ਵੀ ਮਤਲਬ ਇਸ ਤਰ੍ਹਾਂ ਦੀ ਇਹ ਸੁਣਾਇਆ ਹੋਇਆ, ਸੋਹਣੀ ਮਹੀਂਵਾਲ ਦਾ ਹੀ ਇਹ ਗੀਤ। ਤੇ ਇਹ ਸੋਹਣੀ ਘੜੇ ਦੇ ਨੂੰ ਤਰਲੇ ਕਰਦੀ ਹੈ, ਕਹਿੰਦੀ ਤੂੰ ਖੁਰਨਾ ਤੇ ਮੈਨੂੰ ਕੇਰਾਂ ਤੂੰ ਇਹ ਪਾਰ ਲੰਘਾ ਦੇ, ਹੈ ਨਾ। ਤੇ ਇਸ ਜਿਹੜਾ ਮੈਂ ਨੁਕਤਾ ਪਾਊਂਗੀ, ਉਹ ਐਨਕ ਤੋਂ ਗਿਰੀ ਬਾਬਾ ਜੀ ਦਾ ਦੱਸਿਆ ਹੋਇਆ, ਸਦਾ ਲਈ ਐਨਕ ਤੋਂ ਛੁਟਕਾਰਾ ਪਾਓ, ਤੇ ਉਹ ਅੱਖਾਂ ਵਾਸਤੇ ਹੈ। ਉਹ ਤੁਹਾਨੂੰ ਇਹ ਤੋਂ ਬਾਅਦ ਮਾਮੂਲੀ ਨੁਕਤਾ, ਉਹ ਵੀ ਕਰਕੇ ਜ਼ਰੂਰ ਦੇਖਿਓ। ਸਿਰਫ 21 ਦਿਨ ਹੀ ਕਰਨਾ ਉਹ, ਤੇ ਤੁਸੀਂ ਉਹਨੂੰ ਕਰਕੇ ਜ਼ਰੂਰ ਦੇਖਣਾ ਹੈ। ਮੇਰੀ ਬੇਨਤੀ ਹੋਈ ਆ, ਪਰਮਾਤਮਾ ਕਰੇ ਜੇ ਆਪਣੀਆਂ ਚੀਜ਼ਾਂ ਆਪਾਂ ਘਰੇ ਹੀ ਖਾਣੀਆਂ, ਕਿਹੜਾ ਕੋਈ ਪੈਸਾ ਨਾ ਮੈਂ ਲੈਣਾ ਨਾ ਬਾਬੇ ਨੇ ਲੈਣਾ, ਮੈਂ ਤਾਂ ਉਹਨਾਂ ਤੋਂ ਸੁਣ ਕੇ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ, ਹੈ ਨਾ। ਤੇ ਉਹ ਨੁਕਤਾ ਪਾਊਂਗੀ। ਤੇ ਲੈ ਆ ਜਾਓ ਹੁਣ ਆਪਾਂ ਇਹ ਰੰਗਾ ਰੰਗ ਪ੍ਰੋਗਰਾਮ ਵੱਲ। ਇਹਨੂੰ ਲੋਕ ਗਾਥਾ ਹੀ ਕਹਿ ਸਕਦੇ ਹਾਂ ਨਾ। ਤੇ ਲਓ ਸੁਣੋ ਇਹ ਪਿਆਰੇ ਜਿਹੇ ਲੋਕ ਗੀਤ ਨੂੰ, ਲੋਕ ਗਾਥਾ ਕਹਿ ਲਓ ਚਾਹੇ। ਕੀ ਕਹਿੰਦੀ ਹੈ ਸੋਹਣੀ ਘੜੇ ਨੂੰ? ਵੇ ਨਾ ਖੁਰ ਕੱਚੀਆ ਘੜਿਆ, ਵੇ ਨਾ ਖੁਰ ਅੜਿਆ, ਵੇ ਨਾ ਖੁਰ ਕੱਚੀਆ ਘੜਿਆ, ਵੇ ਨਾ ਖੁਰ ਅੜਿਆ, ਮੈਨੂੰ ਕਰ ਦੇ ਚਿਨਾਹ ਤੋਂ ਪਾਰੀ ਓਏ। ਤੇਰਾ ਲੜ ਸੋਹਣੀ ਨੇ ਵੇ ਫੜਿਆ, ਵੇ ਨਾ ਖੁਰ ਅੜਿਆ, ਵੇ ਨਾ ਖੁਰ ਘੜਿਆ, ਮਹੀਂਵਾਲ ਮਿਲਾ ਦੇ ਇੱਕ ਵਾਰੀ ਓਏ। ਜਦੋਂ ਇਸ਼ਕੇ ਦਾ ਭਾਂਬੜ ਮਚਿਆ ਵੇ, ਜਦੋਂ ਇਸ਼ਕੇ ਦਾ ਭਾਂਬੜ ਮਚਿਆ ਵੇ, ਤੈਨੂੰ ਲੈ ਕੇ ਮੈਂ ਠਿੱਲ ਪਈ ਕੱਚੀਆ ਵੇ, ਤੈਨੂੰ ਲੈ ਕੇ ਮੈਂ ਠਿੱਲ ਪਈ ਕੱਚੀਆ ਵੇ, ਪਾਣੀ 'ਚ ਨਸੀਬਾ ਸੜਿਆ ਵੇ, ਮੈਂ ਡੁੱਬ ਚੱਲੀ, ਵੇ ਮੈਂ ਡੁੱਬ ਚੱਲੀ ਅੱਧ ਵਿਚਕਾਰ ਵੇ, ਨਾ ਖੁਰ ਘੜਿਆ ਵੇ, ਨਾ ਖੁਰ ਅੜਿਆ, ਮੈਨੂੰ ਪਾਰ ਲਗਾ ਦੇ ਇੱਕ ਵਾਰੀ ਓਏ। ਇੱਕ ਜ਼ੁਲਮ ਨਨਾਣ ਕਮਾਇਆ ਵੇ, ਇੱਕ ਜ਼ੁਲਮ ਨਨਾਣ ਕਮਾਇਆ, ਦੂਜਾ ਕਹਿਰ ਚਨਾਬ ਵਿੱਚ ਆਇਆ, ਦੂਜਾ ਕਹਿਰ ਚਨਾਬ ਵਿੱਚ ਆਇਆ। ਦੇਖ ਰੱਬ ਵੇ ਮੇਰੇ ਨਾਲ ਲੜਿਆ, ਮੇਰੀ ਕੋਈ ਵੀ ਨਾ, ਮੇਰੀ ਕੋਈ ਵੀ ਨਾ ਸੁਣਦਾ ਪੁਕਾਰ ਵੇ, ਤੂੰ ਨਾ ਖੁਰ ਘੜਿਆ ਵੇ, ਨਾ ਖੁਰ ਘੜਿਆ ਵੇ, ਨਾ ਖੁਰ ਅੜਿਆ, ਮੈਨੂੰ ਕਰ ਦੇ ਚਨਾਬ ਤੋਂ ਪਾਰੀ ਓਏ। ਮੇਰਾ ਤਾਂ ਦਿਲਬਰ ਰਾਹ ਮੇਰਾ ਤੱਕਦਾ ਏ, ਮੇਰਾ ਤਾਂ ਦਿਲਬਰ ਰਾਹ ਮੇਰਾ ਤੱਕਦਾ ਏ, ਮੇਰੇ ਬਿਨਾਂ ਉਹ ਰਹਿ ਨਹੀਂ ਸਕਦਾ ਏ, ਮੇਰੇ ਬਿਨਾਂ ਉਹ ਰਹਿ ਨਹੀਂ ਸਕਦਾ ਏ। ਜੇ ਪਾਰ ਸ਼ੁਗਲ ਨਾ ਤੂੰ ਖੜਿਆ ਉਹਦੀ ਕੌਣ ਲਊਗਾ ਵੇ, ਉਹਦੀ ਕੌਣ ਲਊਗਾ ਵੇਸਾਰ ਵੇ, ਨਾ ਤੂੰ ਖੁਰ ਕੜਿਆ, ਵੇ ਨਾ ਖੁਰ ਕੜਿਆ, ਵੇ ਨਾ ਖੁਰ ਅੜਿਆ, ਮੈਨੂੰ ਕਰ ਦੇ ਚਿਨਾ ਤੋਂ ਪਾਰ ਵੇ। ਲਓ ਜੀ, ਲੋਕ ਗਾਥਾ ਹੋਈ ਪੂਰੀ। ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ, ਤੇ ਜੇ ਨਾ ਵੀ ਪਸੰਦ ਹੋਈ ਫਿਰ ਵੀ ਕਹਿ ਦਿਓ ਪਸੰਦ ਆ, ਲਿਖ ਦਿਓ। ਸਾਨੂੰ ਇਸ ਤਰ੍ਹਾਂ ਹੀ ਤੁਸੀਂ ਐਨਰਜੀ ਦਿੰਦੇ ਰਹੋ, ਖੁਸ਼ ਰੱਖਦੇ ਰਹੋ, ਤੇ ਫਿਰ ਅਸੀਂ ਵੀ ਬਜ਼ੁਰਗ ਔਰਤਾਂ ਤੁਹਾਨੂੰ ਦੇਖ ਲੱਭ ਲੱਭ ਕੇ ਗੀਤ ਲਿਆਉਂਦੇ ਹਾਂ, ਤੁਹਾਨੂੰ ਖੁਸ਼ ਕਰਦੇ ਹਾਂ। ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਇਹ ਮੈਂ ਤੁਹਾਨੂੰ ਦੱਸਿਆ ਵੀ ਐਨਕਾਂ ਜੇ ਐਂ ਲਹਿ ਜਾਣ, ਹੈ ਨਾ। ਵੈਸੇ ਆਪਾਂ ਇੰਨੀਆਂ ਇੰਨੀਆਂ ਦਵਾਈਆਂ ਪਾਉਣੀਆਂ, ਮੇਰੇ ਸੁਰਮੇ ਨਾਲ ਵੀ ਐਨਕਾਂ ਤਾਂ ਲਹਿੰਦੀਆਂ ਨੇ, ਪਰ ਉਹਨੂੰ ਥੋੜ੍ਹਾ ਟਾਈਮ ਲੱਗਦਾ, ਇਹਨਾਂ ਤਾਂ ਟਾਈਮ ਹੀ ਕੁਛ ਨਹੀਂ ਦੱਸਿਆ ਹੈਗਾ, ਹੈ ਨਾ। ਤੇ ਕਰਕੇ ਦੇਖ ਲਓ ਇਹ ਵੀ, ਹੈ ਨਾ। ਤੇ ਲਓ, ਅੱਖਾਂ 'ਚੋਂ ਕਹਿੰਦੇ ਜੇ ਪਾਣੀ ਆਉਂਦਾ ਹੈ, ਅੱਖਾਂ 'ਚ ਖੁਜਲੀ ਹੁੰਦੀ ਹੈ, ਅੱਖਾਂ ਵਿੱਚ ਰੜਕ ਪੈਂਦੀ ਹੈ, ਅੱਖਾਂ ਵਿੱਚ ਲਾਲੀ ਹੈ, ਹੈ ਨਾ। ਇਹ ਸਭ ਬਿਮਾਰੀਆਂ ਛੂਹ ਮੰਤਰ ਹੋ ਜਾਣਗੀਆਂ। ਤੇ ਤੁਸੀਂ ਕਰੋ ਇਹ ਉਪਾਅ। ਕਿਹੜਾ ਉਪਾਅ? ਘਰੇਲੂ ਦਾਦੀ ਮਾਂ ਦੇ ਟੋਟਕਿਆਂ ਵਾਂਗੂ ਹੀ ਇਹ ਟੋਟਕੇ ਨੇ, ਤੇ ਪਰਮਾਤਮਾ ਭਲੀ ਕਰੂਗਾ। ਇਹ ਐਵੇਂ ਨਹੀਂ ਹੈਗੇ, ਜਿਹੜੇ ਮਹਾਤਮਾ ਲੋਕ ਪਾਉਂਦੇ ਨੇ, ਜੇ ਉਹਨਾਂ ਦੇ ਪਰਤਿਆਏ ਹੁੰਦੇ ਨੇ ਤਾਂ ਹੀ ਉਹ ਪਾਉਂਦੇ ਨੇ। ਤੇ ਜਿਵੇਂ ਮੈਂ ਛਿੱਕਾਂ ਵਾਲਾ ਦੱਸਿਆ ਤੁਹਾਨੂੰ, ਇਹ ਮਿੰਟਾਂ ਦੇ ਵਿੱਚ ਛਿੱਕਾਂ ਹਟ ਗਈਆਂ ਤੇ ਡਾਕਟਰਾਂ ਤੋਂ ਠੀਕ ਹੀ ਨਹੀਂ ਆਈਆਂ, ਹੈ ਨਾ। ਇਹ ਪਤਾ ਨਹੀਂ ਪਰਮਾਤਮਾ ਕਿੱਥੇ ਭਲੀ ਕਰਦਾ ਹੈ, ਹੈ ਨਾ। ਤੇ ਇਹਨੂੰ ਕਰਕੇ ਦੇਖ ਲਓ, ਇਹ ਤਾਂ ਕੋਈ ਤੁਹਾਡਾ ਮੁੱਲ ਵੀ ਨਹੀਂ ਲੱਗਦਾ। ਜਿਹੜੀ ਚੀਜ਼ਾਂ ਦੱਸੂੰ ਤੁਸੀਂ ਆਪੇ ਲਿਆ ਕੇ ਆਪੇ ਖਾਣੀਆਂ ਨੇ। ਕੀ ਕੀ ਕਰਨਾ ਹੈਗਾ? ਮੁਨੱਕਾ ਦਾਖਾਂ ਲੈਣੀਆਂ ਨੇ। ਮੁਨੱਕਾ ਦਾਖਾਂ ਕਿਹਨੂੰ? ਵੱਡੀਆਂ ਦਾਖਾਂ ਨੂੰ। ਕਿੰਨੀਆਂ ਲੈਣੀਆਂ ਨੇ ਉਹ ਭਲਾ? ਪੰਜ। ਲਿਖ ਲਿਓ, ਮੱਖੀ ਤੇ ਮੱਖੀ ਮਾਰਿਓ, ਨਾ ਵੱਧ ਲਿਓ ਨਾ ਘੱਟ ਲਿਓ, ਹੈ ਨਾ। ਨਹੀਂ ਤਾਂ ਫਿਰ ਕਹਿਣਗੇ ਵੀ ਤੁਸੀਂ ਤਾਂ ਜੀ ਵੱਧ ਘੱਟ ਬਣਾ ਲਿਆ, ਹੈ ਨਾ। ਕਿ ਮੁਨੱਕਾ ਦਾਖਾਂ ਲੈਣੀਆਂ ਨੇ ਪੰਜ ਦਾਣੇ। ਬਦਾਮ ਕਿੰਨੇ ਲੈਣੇ ਨੇ? 10 ਨਗ, 10 ਬਦਾਮ, ਹੈ ਨਾ। ਕਾਲੀ ਮਿਰਚ ਪੰਜ ਨਗ। ਕਿੰਨੀ ਲੈਣੀ ਹੈ ਕਾਲੀ ਮਿਰਚ? ਪੰਜ ਨਗ। ਤੇ ਸੌਂਫ ਲੈਣੀ ਆ ਅੱਧਾ ਚਮਚ, ਸੌਰੀ, ਇੱਕ ਚਮਚਾ। ਸੌਂਫ ਕਿੰਨੀ ਲੈਣੀ ਆ? ਇੱਕ ਚਮਚਾ ਭਰ ਕੇ ਪਾ ਲਿਓ। ਇਹ ਚਾਰੇ ਚੀਜ਼ਾਂ ਪਾਣੀ ਵਿੱਚ ਤੁਸੀਂ ਰਾਤ ਨੂੰ ਭਿਉਂ ਦਿਓ। ਜਿਹੜੀ ਸੌਂਫ ਹੈ ਉਹਨੂੰ ਅੱਡ ਭਿਉਂਇਓ, ਸਮਝ ਗਏ? ਤੇ ਸਵੇਰੇ ਉੱਠਦੇ ਸਾਰ ਮੁਨੱਕਾ ਜਿਹੜੇ ਦਾਖਾਂ ਨੇ, ਉਹਨਾਂ 'ਚ ਬੀਜ ਹੁੰਦੇ ਨਾ, ਉਹ ਬੀਜ ਕੱਢ ਦਿਓ।
ਕੱਢ ਕੇ ਕਹਿੰਦੇ ਚਾਰੇ ਚੀਜ਼ਾਂ ਨੂੰ ਤੁਸੀਂ ਕੁੰਡੇ ਸੋਟੇ, ਜੇ ਤੁਹਾਡਾ ਕੁੰਡਾ ਸੋਟਾ ਤਾਂ ਉਹ 'ਚ ਕੁੱਟ ਲਓ, ਨਹੀਂ ਤਾਂ ਮਿਕਸੀ 'ਚ ਪਾ ਕੇ ਰਗੜ ਲਓ। ਜਿਹੜਾ ਉਹ ਆਪਾਂ ਚਮਚਾ ਸੌਂਫ ਭਿਉਂਤੀ ਹੈ, ਉਹ ਪਾਣੀ ਵੀ ਉਹਦੇ ਵਿੱਚ ਹੀ ਪਾ ਲਓ। ਪਾ ਲਿਆ, ਉਹ ਕੁੱਟ ਕੇ ਚਟਣੀ ਜਿਹੀ ਬਣ ਗਈ, ਮਾਵਾ ਜਿਹਾ ਬਣ ਗਿਆ ਨਾ, ਉਹ ਰੱਖ ਲਿਆ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਦੁੱਧ ਦਾ ਗਲਾਸ ਗਰਮ ਕਰ ਲਓ ਅਤੇ ਦੁੱਧ ਦੇ ਗਲਾਸ ਨਾਲ ਉਹ ਤੁਸੀਂ ਉਹਦੇ ਵਿੱਚ ਹੀ ਪਾ ਦਿਓ ਮਾਵਾ ਜਿਹਾ, ਉਹ ਪਾ ਕੇ ਤੁਸੀਂ ਪੀ ਲਓ, ਹੈ ਨਾ। ਅਤੇ ਇਹ ਲਗਾਤਾਰ ਤੁਸੀਂ ਹਰ ਰੋਜ਼ ਇੰਨੀ ਮਿਕਦਾਰ 20 ਦਿਨ ਲੈਣੀ ਹੈ ਅਤੇ ਤੀਜੇ ਦਿਨ ਤੋਂ ਹੀ ਬਾਬਾ ਜੀ ਕਹਿੰਦੇ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਕਹਿੰਦੇ ਮੁੜ ਕੇ ਤਾਂ ਕਹਿੰਦੇ ਬਾਜ ਵਰਗੀ ਨਿਗਾਹ ਹੋ ਜੂ, ਸਾਰੀ ਉਮਰ ਹੀ ਤੁਹਾਨੂੰ ਐਨਕ ਲਾਉਣ ਦੀ ਲੋੜ ਨਹੀਂ ਪਊ। ਦੇਖੋ, ਮੈਂ ਵੀ ਹਲੇ ਕਰਿਆ ਨਹੀਂ, ਮੈਂ ਵੀ ਕਰੂੰਗੀ ਅਤੇ ਇਹਨੂੰ ਮੈਂ ਪਹਿਲਾਂ ਹੀ ਨੁਕਤਾ ਪਾਇਆ ਹੋਇਆ। ਅਤੇ ਤੁਸੀਂ ਵੈਸੇ ਮੇਰੀ ਤਾਂ ਨਿਗਾਹ ਠੀਕ ਵੀ ਹੈ, ਚਲੋ ਫਿਰ ਵੀ ਨਾ ਐਨਕ ਲੱਗੇ। ਅਤੇ ਦੂਰ ਦੀ ਨਿਗਾਹ ਤਾਂ ਮੇਰੀ ਜਮਾਂ ਹੀ ਠੀਕ ਹੋ ਗਈ ਅਤੇ ਨੇੜੇ ਦੀ ਮਾੜਾ ਮੋਟਾ ਹੈਗਾ ਫਰਕ, ਅਤੇ ਉਹ ਵੀ ਕਰਕੇ ਦੇਖ ਲਾਂਗੇ। ਇਹ ਤੁਸੀਂ ਜ਼ਰੂਰ ਕਰਨਾ। ਚਲੋ ਹੋਰ ਨਹੀਂ, ਬਹਾਨੇ ਨਾਲ ਦਾਖਾਂ ਬਦਾਮ ਤਾਂ ਖਾਵਾਂਗੇ। ਊਂ ਤਾਂ ਅਗਲਾ ਕਹਿੰਦਾ ਵੀ ਦਾਖਾਂ ਬਦਾਮ ਮੰਗਾ ਮੰਗਾ ਖਾਂਦੇ ਨੇ, ਇਹ ਬਹਾਨੇ ਨਾਲ ਇਹੀ ਖਾ ਲਿਓ, ਨਾਲੇ ਕਿ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਇਹ ਮੈਂ ਜ਼ਰੂਰ ਕਹਿੰਦੀ ਹਾਂ ਵੀ ਜ਼ਰੂਰ ਕਰਕੇ ਦੇਖਿਓ, ਮੇਰੀ ਬੇਨਤੀ ਵੀ ਮੰਨ ਲਿਓ। ਇਹ ਮੈਂ ਬੇਨਤੀ ਵੀ ਤਾਂ ਹੀ ਕਰਦੀ ਹਾਂ ਵੀ ਤੁਸੀਂ ਸਾਰੇ ਇਹ ਵਧੀਆ ਹੋ ਜੇ ਕਰਕੇ ਦੇਖੋ। ਕਈ ਤਾਂ ਸੁਣ ਕੇ ਛੱਡ ਦਿੰਦੇ ਨੇ, ਇਹ ਤਾਂ ਕੋਈ ਵੱਡੀ ਗੱਲ ਨਹੀਂ ਨਾ, ਇਹਨੂੰ ਤੁਸੀਂ ਜ਼ਰੂਰ ਅਪਣਾਉਣਾ ਅਤੇ ਫਿਰ ਦੱਸਿਓ ਤੁਹਾਨੂੰ ਇਹ ਸਾਡਾ ਨੁਕਤਾ ਅਤੇ ਗੀਤ। ਨੁਕਤਾ ਤਾਂ ਫਿਰ ਅਜੇ ਬਣਾ ਕਰਕੇ ਦੇਖੋ, ਫਿਰ ਪਤਾ ਲੱਗੂਗਾ, ਹੈ ਨਾ। ਅਤੇ ਸਾਡਾ ਗੀਤ ਕਿਹੋ ਜਿਹਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਹੁਣ ਦਿਓ ਸਾਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।